ਨਮਸਕਾਰ ਦੋਸਤੋ, ਸ਼ੁਰੂ ਕਰਦੇ ਹਾਂ ਨਵੀਂ ਕਹਾਣੀ। ਮੇਰਾ ਨਾਮ ਤਾਰੋ। ਅਸੀਂ ਤਿੰਨ ਭੈਣਾਂ ਤੇ ਇੱਕ ਭਰਾ ਸੀ। ਸਾਡਾ ਭਰਾ ਸਾਡੇ ਤਿੰਨਾਂ ਭੈਣਾਂ ਤੋਂ ਵੱਡਾ ਸੀ। ਅਸੀਂ ਤਿੰਨੋਂ ਭੈਣਾਂ ਛੋਟੀਆਂ ਸੀ। ਮੇਰਾ ਭਰਾ ਵਿਆਹਿਆ ਹੋਇਆ ਸੀ। ਸਾਡੇ ਘਰ ਵਿੱਚ ਬਹੁਤ ਗਰੀਬੀ ਸੀ, ਪਰ ਮੇਰੀ ਭਾਬੀ ਬਹੁਤ ਨਖਰੇ ਵਾਲੀ ਸੀ। ਮੇਰੀ ਮਾਂ ਲੋਕਾਂ ਦੇ ਘਰਾਂ ਵਿੱਚ ਕੰਮ ਕਰਦੀ ਸੀ, ਕਿਉਂਕਿ ਮੇਰੇ ਡੈਡੀ ਦੀ ਮੌਤ ਹੋ ਚੁੱਕੀ ਸੀ ਤੇ ਘਰ ਦੀ ਸਾਰੀ ਜ਼ਿੰਮੇਵਾਰੀ ਮੇਰੀ ਮਾਂ ਤੇ ਭਰਾ ਉੱਤੇ ਸੀ। ਮੇਰੀ ਭਾਬੀ ਕੋਈ ਕੰਮ ਨਹੀਂ ਕਰਦੀ ਸੀ। ਘਰ ਆ ਕੇ ਵੀ ਜਾਂ ਤਾਂ ਘਰ ਦਾ ਕੰਮ ਮੇਰੀ ਮਾਂ ਕਰਦੀ ਜਾਂ ਫਿਰ ਅਸੀਂ ਤਿੰਨੇ ਭੈਣਾਂ ਰਲ ਕੇ ਕਰ ਲੈਂਦੀਆਂ ਸੀ। ਮੇਰੀ ਭਾਬੀ ਤਾਂ ਬਹੁਤ ਅੜਬ ਸੁਭਾਅ ਦੀ ਸੀ। ਅਸੀਂ ਤਿੰਨੇ ਮਾਵਾਂ ਧੀਆਂ ਨੇ ਲੋਕਾਂ ਦੇ ਘਰਾਂ ਵਿੱਚ ਕੰਮ ਕਰਨਾ ਤੇ ਰੋਟੀ ਪਾਣੀ ਹੀ ਤਾਂ ਉੱਥੋਂ ਹੀ ਖਾ ਆਉਂਦੀਆਂ ਸੀ। ਲੀੜਾ ਕੱਪੜਾ ਵੀ ਸਾਨੂੰ ਪਹਿਨਣ ਨੂੰ ਮਿਲ ਜਾਂਦਾ ਸੀ। ਬਸ ਘਰ ਆ ਕੇ ਰਾਤ ਕੱਟਣੀ ਸਾਡੀ ਦੁੱਭਰ ਹੋ ਜਾਂਦੀ ਸੀ। ਫੇਰ ਮੇਰੀ ਮਾਂ ਨੇ ਫੈਸਲਾ ਕੀਤਾ ਕਿ ਕੁੜੀ ਦਾ ਵਿਆਹ ਕਰਦੀ ਹਾਂ। ਮੇਰੇ ਲਈ ਇੱਕ ਰਿਸ਼ਤਾ ਆਇਆ। ਮੇਰੀ ਮਾਂ ਮੇਰੇ ਭਰਾ ਨੂੰ ਕਹਿਣ ਲੱਗੀ, ਅੰਗਰੇਜ਼ ਪੁੱਤ, ਤਾਰੋ ਲਈ ਇੱਕ ਰਿਸ਼ਤਾ ਆਇਆ ਹੈ, ਜਾ ਕੇ ਮੁੰਡੇ ਦਾ ਘਰ ਬਾਰ ਦੇਖ ਆ। ਪਰ ਮੇਰੀ ਭਾਬੀ ਨੇ ਲੜਾਈ ਪਾ ਲਈ, ਸਾਡੇ ਤੋਂ ਨਹੀਂ ਕਿਸੇ ਪਾਸੇ ਜਾਇਆ ਜਾਂਦਾ, ਬਸ ਜਿਹੋ ਜਿਹਾ ਮਿਲਿਆ ਚੁੱਪ ਕਰਕੇ ਇਹਦੀ ਬਾਂਹ ਫੜਾਓ। ਭਾਬੀ ਨੇ ਘਰ ਵਿੱਚ ਕਲੇਸ਼ ਬਹੁਤ ਪਾਇਆ ਲਿਆ। ਮੇਰੀ ਮਾਂ ਨੇ ਵਿਚੋਲੇ ਨੂੰ ਕਹਿ ਦਿੱਤਾ ਕਿ ਮੇਰਾ ਉੱਥੇ ਰਿਸ਼ਤਾ ਪੱਕਾ ਕਰ ਦਿੱਤਾ। ਚਾਰ ਕੁ ਦਿਨਾਂ ਬਾਅਦ ਮੈਨੂੰ ਆ ਕੇ ਵਿਆਹ ਕੇ ਲੈ ਗਏ। ਮੈਂ ਸਹੁਰੇ ਘਰ ਪਹੁੰਚੀ ਤਾਂ ਉਹਨਾਂ ਦਾ ਘਰ ਵੀ ਸਾਡੇ ਵਾਂਗ ਗਰੀਬ ਹੀ ਸੀ। ਵਿਆਹ ਵਾਲੀ ਰਾਤ ਮੈਂ ਆਪਣੇ ਕਮਰੇ ਵਿੱਚ ਬੈਠੀ ਆਪਣੇ ਪਤੀ ਦੀ ਉਡੀਕ ਕਰ ਰਹੀ ਸੀ। ਮੈਨੂੰ ਸੁਹਾਗ ਰਾਤ ਬਾਰੇ ਬਹੁਤਾ ਤਾਂ ਨਹੀਂ ਪਤਾ ਸੀ, ਪਰ ਇੰਨਾ ਪਤਾ ਸੀ ਕਿ ਉਸ ਦਿਨ ਪਤੀ ਪਤਨੀ ਇੱਕ ਦੂਸਰੇ ਨਾਲ ਸੰਬੰਧ ਬਣਾਉਂਦੇ ਆ ਤੇ ਦੋਨਾਂ ਨੂੰ ਬੜਾ ਮਜ਼ਾ ਆਉਂਦਾ। ਮੇਰੇ ਅੰਦਰ ਵੀ ਕੁਝ ਕੁਝ ਹੋ ਰਿਹਾ ਸੀ। ਮੇਰਾ ਘਰ ਵਾਲਾ ਗਿਆਰਾਂ ਵਜੇ ਦੇ ਕਰੀਬ ਕਮਰੇ ਵਿੱਚ ਆਇਆ। ਉਸ ਦੀ ਸ਼ਰਾਬ ਬਹੁਤ ਜ਼ਿਆਦਾ ਪੀਤੀ ਹੋਈ ਸੀ। ਉਸ ਨੂੰ ਸੁਹਾਗ ਰਾਤ ਦੀ ਕੋਈ ਸੁੱਧ ਬੁੱਧ ਨਹੀਂ ਸੀ। ਆਉਂਦਿਆਂ ਹੀ ਬੈੱਡ ਤੇ ਡਿੱਗ ਪਿਆ ਤੇ ਸੌਂ ਗਿਆ। ਮੈਨੂੰ ਤਾਂ ਸਾਰੀ ਰਾਤ ਨੀਂਦ ਨਾ ਆਈ। ਮੈਂ ਉਸ ਵੱਲ ਦੇਖਦੀ ਰਹੀ ਕਿ ਹੁਣ ਵੀ ਉੱਠੂਗਾ ਤੇ ਹੁਣ ਵੀ ਉੱਠੂਗਾ, ਮੇਰੇ ਨਾਲ ਸੁਹਾਗ ਰਾਤ ਮਨਾਊਗਾ, ਪਰ ਉਹ ਉੱਠਿਆ ਨਾ। ਸਵੇਰੇ ਤਿੰਨ ਕੁ ਵਜੇ ਕਿਤੇ ਜਾ ਕੇ ਮੇਰੀ ਅੱਖ ਲੱਗੀ। ਜਦੋਂ ਮੈਨੂੰ ਜਾਗ ਆਈ ਤਾਂ ਚਿੱਟਾ ਦਿਨ ਚੜ੍ਹ ਗਿਆ ਤੇ ਮੇਰਾ ਘਰ ਵਾਲਾ ਮੇਰੇ ਬੈੱਡ ਤੇ ਨਹੀਂ ਸੀ। ਮੈਂ ਉਸੇ ਟਾਈਮ ਉੱਠ ਕੇ ਬਾਹਰ ਚਲੀ ਗਈ। ਮੇਰੀ ਸੱਸ ਕਹਿਣ ਲੱਗੀ, ਪੁੱਤ ਅੱਜ ਤੂੰ ਪ੍ਰਸ਼ਾਦ ਬਣਾ ਲੈ, ਫਿਰ ਤੈਨੂੰ ਕੰਮ ਲਾ ਲਾਵਾਂਗੇ। ਮੈਂ ਪ੍ਰਸ਼ਾਦ ਬਣਾਇਆ ਤੇ ਚੁੱਲ੍ਹੇ ਚੌਂਕੇ ਦਾ ਕੰਮ ਕਰਨ ਲੱਗ ਪਈ। ਮੇਰੀ ਸੱਸ ਦੀ ਢੂਈ ਵਿੱਚ ਬਹੁਤ ਦਰਦ ਕਰਦੀ ਸੀ। ਮੈਂ ਉਸ ਨੂੰ ਕਿਹਾ, ਮੰਮੀ ਤੁਸੀਂ ਬੈਠ ਜਾਓ, ਮੈਂ ਕਰ ਲਵਾਂਗੀ।
ਮੇਰੇ ਸੱਸ ਨੇ ਮੈਨੂੰ ਢੇਰ ਸਾਰੀਆਂ ਅਸੀਸਾਂ ਦਿੱਤੀਆਂ। ਉਸ ਦਿਨ ਮੈਂ ਸ਼ਾਮ ਦੇ ਰੋਟੀ ਪਾਣੀ ਜਲਦੀ ਬਣਾ ਲਿਆ ਤੇ ਆਪਣੇ ਘਰ ਵਾਲੇ ਦੀ ਉਡੀਕ ਕਰਨ ਲੱਗੀ ਕਿ ਅੱਜ ਅਸੀਂ ਸੁਹਾਗਰਾਤ ਮਨਾਵਾਂਗੇ। ਪਰ ਅਗਲੇ ਹੀ ਦਿਨ ਉਹ ਉਸੇ ਤਰ੍ਹਾਂ ਟੱਲਿਆ ਹੋਇਆ ਘਰ ਆਇਆ। ਉਹ ਹਰ ਰੋਜ਼ ਬਹੁਤ ਸ਼ਰਾਬ ਪੀਂਦਾ ਸੀ। ਸਾਡੇ ਘਰ ਵਿੱਚ ਉਸ ਨੂੰ ਭੁੱਖੇ ਮਰਨ ਵਾਲੀ ਨੌਬਤ ਆ ਗਈ ਸੀ। ਸਾਡੀ ਇੱਕ ਗਵਾਂਢਣ ਆਈ ਤੇ ਮੇਰੀ ਸੱਸ ਨੂੰ ਕਹਿਣ ਲੱਗੀ, ਆਪਣੀ ਪਿੰਡ ਵਾਲੀ ਸਰਪੰਚਾ ਨੇ ਕੰਮ ਵਾਲੀ ਲਾਉਣੀ ਆ, ਤੂੰ ਆਪਣੀ ਨੂੰਹ ਨੂੰ ਉਹਨਾਂ ਦੇ ਘਰ ਲਾ ਦੇ, ਘੱਟੋ ਘੱਟ ਢਿੱਡ ਭਰ ਕੇ ਰੋਟੀ ਤਾਂ ਖਾ ਲਿਆ ਕਰੋਗੇ। ਮੇਰੀ ਸੱਸ ਮੇਰੇ ਸਿਰ ਤੇ ਹੱਥ ਧਰ ਕੇ ਬੜਾ ਰੋਈ ਤੇ ਕਹਿਣ ਲੱਗੀ, ਅਜੇ ਵਿਆਹੀ ਆਈ ਆ ਨੂੰ ਤਾਂ ਸਵਾ ਮਹੀਨਾ ਨਹੀਂ ਹੋਇਆ ਤੇ ਮੈਨੂੰ ਮਜਬੂਰੀ ਬਸ ਇਹਨੂੰ ਕੰਮ ਤੇ ਤੋਰਨਾ ਪੈਣਾ। ਮੈਂ ਆਪਣੀ ਸੱਸ ਦਾ ਦਰਦ ਸਮਝਿਆ। ਮੈਂ ਕਿਹਾ, ਮੰਮੀ ਜੀ, ਮੈਂ ਆਪਣੇ ਪੇਕੇ ਪਿੰਡ ਵੀ ਤਾਂ ਆਪਣੀ ਮਾਂ ਦੇ ਨਾਲ ਲੋਕਾਂ ਦੇ ਘਰਾਂ ਵਿੱਚ ਕੰਮ ਕਰਦੀ ਸੀ। ਤੁਸੀਂ ਫਿਕਰ ਨਾ ਕਰੋ, ਮੈਂ ਘਰ ਮੈਂ ਘਰ ਕਰਕੇ ਆਇਆ ਕਰੂੰਗੀ। ਇਹਦਾ ਤਾਂ ਹੁਣ ਨਖੱਟੂ ਬੰਦੇ ਦਾ ਪਤਾ ਨਹੀਂ, ਇਹ ਆਪਾਂ ਨੂੰ ਕਿੱਥੋਂ ਕਮਾ ਕੇ ਖਵਾਊਗਾ। ਮੈਂ ਉਹਨਾਂ ਦੇ ਘਰ ਕੰਮ ਕਰੂੰਗੀ ਤਾਂ ਦੋ ਟਾਈਮ ਦੀ ਰੋਟੀ ਤਾਂ ਰੱਜ ਕੇ ਖਾ ਲਿਆ ਕਰਾਂਗੀਆਂ। ਫਿਰ ਸਾਡੀ ਗੁਆਂਢਣ ਦੇ ਕਹਿਣ ਤੇ ਮੈਨੂੰ ਸਰਪੰਚਾਂ ਦੇ ਘਰ ਛੱਡ ਆਈ। ਦੋ ਕੁ ਦਿਨ ਉਹ ਮੇਰੇ ਨਾਲ ਗਈ, ਫਿਰ ਮੈਨੂੰ ਉਹਨਾਂ ਦੇ ਘਰ ਦਾ ਪਤਾ ਲੱਗ ਗਿਆ ਤੇ ਮੈਂ ਚਲੀ ਜਾਂਦੀ ਹੁੰਦੀ ਸੀ। ਉਹਨਾਂ ਦਾ ਘਰ ਬਹੁਤ ਵੱਡਾ ਸੀ। ਸਰਪੰਚਣੀ ਮੇਰਾ ਬੜਾ ਮੋਹ ਕਰਦੀ ਸੀ। ਮੇਰੇ ਹੱਥਾਂ ਵਿੱਚ ਪਾਇਆ ਲਾਲ ਚੂੜਾ ਦੇਖ ਕੇ ਮੇਰੇ ਤੇ ਤਰਸ ਵੀ ਕਰਦੀ ਸੀ ਤੇ ਉਸਨੇ ਮੈਨੂੰ ਬਹੁਤ ਆਪਣੇ ਬਹੁਤ ਸਾਰੇ ਸੂਟ ਦੇ ਦਿੱਤੇ, ਕਿਉਂਕਿ ਸਰਪੰਚਣੀ ਦਾ ਤਾਂ ਮੇਰਾ ਇੱਕੋ ਹੀ ਨਾਪ ਸੀ। ਹਰ ਰੋਜ਼ ਆਉਂਦੀ ਨੂੰ ਮੈਨੂੰ ਸਬਜ਼ੀ ਤੇ ਦੁੱਧ ਦੇ ਦਿੰਦੀ ਹੁੰਦੀ ਸੀ। ਮੈਨੂੰ ਹੁਣ ਉਹਨਾਂ ਦੇ ਘਰ ਓਪਰਾ ਨਹੀਂ ਲੱਗਦਾ ਸੀ, ਪਰ ਮੈਂ ਇੱਕ ਗੱਲ ਨੋਟ ਕੀਤੀ ਸੀ ਕਿ ਸਲਮਾਨ ਮੇਰੇ ਵੱਲ ਵੇਖ ਕੇ ਗੰਦੇ-ਗੰਦੇ ਜਿਹੇ ਇਸ਼ਾਰੇ ਕਰਦਾ ਹੈ। ਸਰਪੰਚ ਤੇ ਸਰਪੰਚਣੀ ਦੀ ਆਪਸ ਵਿੱਚ ਬਹੁਤ ਘੱਟ ਬਣਦੀ ਸੀ। ਉਹ ਕਿਸੇ ਨਾ ਕਿਸੇ ਗੱਲ ਤੋਂ ਲੜਦੇ ਝਗੜਦੇ ਰਹਿੰਦੇ ਸੀ। ਇੱਕ ਦਿਨ ਸਰਪੰਚਣੀ ਆਪਣੇ ਪੇਕੇ ਗਈ ਹੋਈ ਸੀ। ਮੈਂ ਨੌ ਕੁ ਵਜੇ ਉਹਨਾਂ ਦੇ ਘਰ ਕੰਮ ਕਰਨ ਗਈ। ਮੈਂ ਸਰਪੰਚ ਨੂੰ ਪੁੱਛਿਆ ਕਿ ਅੱਜ ਦੀਦੀ ਕਿੱਥੇ ਆ? ਉਹ ਕਹਿਣ ਲੱਗਾ, ਆ ਤੇਰੇ ਮੂਹਰੇ ਮੂਹਰੇ ਹੀ ਗਈ ਆ ਆਪਣੇ ਪੇਕੇ ਪਿੰਡ ਮਿਲਣ। ਮੈਂ ਕਿਹਾ, ਤੁਸੀਂ ਨਹੀਂ ਗਏ? ਉਹ ਕਹਿੰਦਾ, ਨਹੀਂ, ਉਹ ਇਕੱਲੀ ਚਲੀ ਜਾਂਦੀ ਹੁੰਦੀ ਹੈ ਸਕੂਟਰੀ ਤੇ, ਨਾਲ ਦੇ ਪਿੰਡ ਦੇ ਹੀ ਤਾਂ ਉਹਦੇ ਪੇਕੇ ਨੇ। ਤੇ ਸਰਪੰਚ ਮੈਨੂੰ ਕਹਿਣ ਲੱਗਾ, ਉਹ ਤਾਂ ਆਪਣੇ ਪੇਕੇ ਘਰ ਜਾ ਕੇ ਰੋਟੀ ਖਾ ਲਵੇਗੀ, ਤੂੰ ਮੇਰੀ ਰੋਟੀ ਬਣਾ ਦੀਂ, ਮੈਂ ਅੰਦਰ ਹੀ ਬੈਠਾ ਤੇ ਉੱਥੇ ਹੀ ਰੋਟੀ ਫੜਾ ਦੇ। ਮੈਂ ਸਰਪੰਚ ਦੀ ਰੋਟੀ ਬਣਾਈ। ਜਦੋਂ ਉਸ ਦੀ ਰੋਟੀ ਲੈ ਕੇ ਅੰਦਰ ਗਈ ਤਾਂ ਉਸਨੇ ਮੇਰੀ ਬਾਂਹ ਫੜ ਲਈ, ਮੈਨੂੰ ਆਪਣੇ ਕੋਲ ਬਿਠਾ ਲਿਆ। ਮੈਨੂੰ ਕਹਿਣ ਲੱਗਾ, ਤੂੰ ਕਿੰਨੀ ਸੋਹਣੀ ਆ, ਰੱਬ ਨੇ ਤੇਰੀ ਕਿਸਮਤ ਵੇਖ ਲਈ, ਤੂੰ ਲੋਕਾਂ ਦੇ ਕੰਮ ਘਰਾਂ ਵਿੱਚ ਕੰਮ ਕਰਦੀ ਫਿਰਦੀ ਆਂ। ਜੇ ਕਿਤੇ ਤੂੰ ਮੇਰੇ ਵਰਗੇ ਦੇ ਘਰ ਆ ਜਾਂਦੀ, ਮੈਂ ਤਾਂ ਤੈਨੂੰ ਤਲੀਆਂ ਤੇ ਚੋਗ ਚੁਗਾਉਂਦਾ। ਮੈਂ ਕਿਹਾ, ਸਰਪੰਚ ਸਾਹਿਬ, ਸਾਡੀ ਗਰੀਬਾਂ ਦੀ ਕਿਸਮਤ ਐਡੀ ਕਿੱਥੇ ਹੈ? ਮੇਰਾ ਤਾਂ ਘਰ ਵਾਲਾ ਸਾਰਾ ਦਿਨ ਦਾਰੂ ਨਾਲ ਡੱਕਿਆ ਰਹਿੰਦਾ ਹੈ। ਸਾਡੇ ਵਿਆਹ ਨੂੰ ਦੋ ਮਹੀਨੇ ਹੋ ਗਏ, ਉਹਨੂੰ ਇਹ ਨਹੀਂ ਪਤਾ ਕਿ ਮੇਰਾ ਉਸ ਨਾਲ ਵਿਆਹ ਹੋਇਆ। ਸਰਪੰਚ ਫਟਾਫਟ ਬੋਲਿਆ ਤੇ ਕਹਿਣ ਲੱਗਾ, ਉਹਨੇ ਤੇਰੇ ਨਾਲ ਸੁਹਾਗਰਾਤ ਵੀ ਮਨਾਈ ਹੋਊਗੀ। ਜਦੋਂ ਉਸਨੇ ਇਹ ਕਿਹਾ ਤਾਂ ਮੇਰੀ ਅੱਖਾਂ ਵਿੱਚ ਤਰਲ ਤਰਲ ਪਾਣੀ ਵਹਿ ਰਿਹਾ ਸੀ। ਉਹ ਕਹਿਣ ਲੱਗਾ, ਮਤਲਬ ਨਹੀਂ, ਤੇਰੇ ਨਾਲ ਸੁਹਾਗ ਰਾਤ ਵੀ ਨਹੀਂ ਮਨਾਈ? ਮੈਂ ਨਾਂਹ ਵਿੱਚ ਸਿਰ ਹਿਲਾਇਆ। ਸਰਪੰਚ ਉੱਠ ਕੇ ਮੇਰੇ ਨੇੜੇ ਹੋ ਗਿਆ, ਮੇਰੇ ਮੋਢੇ ਉੱਤੋਂ ਦੀ ਗਲਵੱਕੜੀ ਪਾ ਲਈ। ਕਹਿਣ ਲੱਗਾ, ਉਸ ਕੰਜਰ ਦੀ ਤਾਂ ਮੱਤ ਮਾਰੀ ਗਈ ਆ, ਇੰਨੀ ਸੋਹਣੀ ਨਾਰ ਨੂੰ ਛੱਡ ਕੇ ਠੇਕਿਆਂ ਤੇ ਧੱਕੇ ਖਾਂਦਾ ਫਿਰਦਾ। ਸਰਪੰਚ ਮੇਰੀਆਂ ਗੱਲਾਂ ਤੇ ਗੁਦਗੁਦੀ ਜਿਹੀ ਕਰ ਰਿਹਾ ਸੀ। ਮੇਰੇ ਅੰਦਰ ਫੀਲਿੰਗ ਜਾਗਣ ਲੱਗ ਪਈ। ਮੈਨੂੰ ਵਧੀਆ ਮਹਿਸੂਸ ਹੋ ਰਿਹਾ ਸੀ। ਸਰਪੰਚ ਸਰੀਰ ਦਾ ਕਾਫੀ ਹੱਟਾ ਕੱਟਾ ਸੀ ਤੇ ਮੈਂ ਅਠਾਰਾਂ ਕੁ ਸਾਲ ਦੀ ਇੱਕ ਨਾਜ਼ੁਕ ਕੁੜੀ। ਸਰਪੰਚ ਨੇ ਆਪਣੇ ਬੁੱਲ੍ਹ ਮੇਰੇ ਬੁੱਲ੍ਹਾਂ ਤੇ ਲਾਏ ਤੇ ਲੰਬੀ ਕਿਸ ਕੀਤੀ। ਉਸ ਦੀ ਕਿਸ ਵਿੱਚ ਇੰਨਾ ਜ਼ਿਆਦਾ ਨਸ਼ਾ ਸੀ ਕਿ ਮੈਂ ਉਸ ਨੂੰ ਘੁੱਟ ਕੇ ਗਲਵੱਕੜੀ ਪਾ ਲਈ। ਮੈਂ ਆਪਣਾ ਆਪ ਖੋ ਬੈਠੀ ਸੀ। ਸਰਪੰਚ ਕਹਿਣ ਤੋਂ ਬਿਨਾਂ ਹੀ ਮੈਂ ਆਪਣੇ ਸਾਰੇ ਕੱਪੜੇ ਉਤਾਰ ਦਿੱਤੇ। ਸਰਪੰਚ ਨੇ ਪੂਰਾ ਅੱਧਾ ਘੰਟਾ ਮੈਨੂੰ ਖੂਬ ਨਜ਼ਾਰੇ ਦਿੱਤੇ। ਜਦੋਂ ਅਸੀਂ ਇਹ ਸਭ ਕੁਝ ਕਰਕੇ ਹਟੇ ਤਾਂ ਸਰਪੰਚ ਕਹਿਣ ਲੱਗਾ, ਤੂੰ ਤਾਂ ਵਾਕਿਆ ਹੀ ਤੁਰੀ ਫਿਰਦੀ ਆਂ, ਇਸ ਗੱਲ ਦਾ ਸਬੂਤ ਮੈਨੂੰ ਮਿਲ ਗਿਆ, ਤੂੰ ਤਾਂ ਬਿਲਕੁਲ ਕੁਆਰੀ ਆਂ। ਮੈਂ ਕਿਹਾ, ਹੋਰ ਮੈਂ ਝੂਠ ਬੋਲਦੀ ਸੀ? ਸਰਪੰਚ ਕਿਹਾ, ਹੁਣ ਮੈਂ ਕਿਸੇ ਆਨੇ ਬਹਾਨੇ ਸਰਪੰਚਣੀ ਨੂੰ ਘਰੋਂ ਬਾਹਰ ਤੋਰ ਦਿਆ ਕਰਾਂਗਾ ਜਾਂ ਕਿਤੇ ਤੈਨੂੰ ਲੈ ਕੇ ਚਲਿਆ ਜਾਇਆ ਕਰਾਂਗਾ, ਕਿਉਂਕਿ ਮੈਨੂੰ ਤੇਰੇ ਨਾਲ ਬਹੁਤ ਸਵਾਦ ਆਇਆ। ਸਾਡੇ ਵਿਆਹ ਨੂੰ ਤਾਂ ਹੁਣ ਤੇਰਾਂ ਚੌਦਾਂ ਸਾਲ ਹੋ ਚੁੱਕੇ ਆ, ਸਰਪੰਚਣੀ ਵਿੱਚ ਪਹਿਲਾਂ ਵਾਲੀ ਗੱਲ ਨਹੀਂ ਰਹੀ ਜੋ ਤੇਰੇ ਵਿੱਚ, ਤੂੰ ਤਾਂ ਮੈਨੂੰ ਸਵਾਦ ਹੀ ਲਿਆ ਦਿੱਤਾ। ਸਰਪੰਚ ਨੇ ਮੇਰੇ ਹੱਥ ਤੇ ਦਸ ਹਜ਼ਾਰ ਰੁਪਏ ਦੀ ਗੁੱਟੀ ਰੱਖ ਦਿੱਤੀ। ਪੈਸੇ ਦੇਖ ਕੇ ਮੇਰੀਆਂ ਅੱਖਾਂ ਖੁੱਲ੍ਹੀਆਂ ਰਹਿ ਗਈਆਂ, ਕਿਉਂਕਿ ਮੈਂ ਆਪਣੀ ਜ਼ਿੰਦਗੀ ਵਿੱਚ ਪਹਿਲੀ ਵਾਰ ਦਸ ਹਜ਼ਾਰ ਰੁਪਏ ਦੇਖੇ ਸੀ। ਮੈਂ ਬਹੁਤ ਖੁਸ਼ ਸੀ। ਇੱਕ ਤਾਂ ਮੈਨੂੰ ਸੁਹਾਗਰਾਤ ਦਾ ਬੜਾ ਮਜ਼ਾ ਦਿੱਤਾ ਸੀ ਸਰਪੰਚ ਨੇ। ਮੈਂ ਤਾਂ ਸੋਚਿਆ ਵੀ ਨਹੀਂ ਸੀ ਕਿ ਸੱਚੀਂ ਸੁਹਾਗਰਾਤ ਨੂੰ ਇੰਨੇ ਨਜ਼ਾਰੇ ਆਉਂਦੇ ਆ। ਮੇਰਾ ਤਾਂ ਦਿਲ ਕਰਦਾ ਸੀ ਕਿ ਮੈਂ ਸਰਪੰਚ ਨੂੰ ਕਹਾਂ ਕਿ ਇੱਕ ਵਾਰ ਹੋਰ ਆਪਾਂ ਸਵਰਗਾਂ ਦੇ ਝੂਟੇ ਲੈ ਲੈਂਦੇ ਹਾਂ। ਫਿਰ ਮੈਂ ਸਰਪੰਚਣੀ ਤੋਂ ਡਰ ਗਈ, ਕਿਤੇ ਸਰਪੰਚਣੀ ਨਾ ਆ ਜਾਵੇ ਜਾਂ ਕੋਈ ਹੋਰ ਨਾ ਆ ਜਾਵੇ, ਕਿਉਂਕਿ ਸਰਪੰਚ ਕੋਲ ਅਕਸਰ ਹੀ ਪਿੰਡ ਦੇ ਲੋਕ ਕੰਮ ਧੰਦੇ ਲਈ ਆਉਂਦੇ ਰਹਿੰਦੇ ਸੀ। ਮੈਂ ਬਹੁਤ ਖੁਸ਼ ਹੋਈ। ਸਰਪੰਚ ਮੈਨੂੰ ਘਰ ਛੱਡ ਆਇਆ। ਮੇਰੇ ਘਰ ਵਾਲਾ ਘਰ ਨਹੀਂ ਸੀ। ਘਰ ਜਾ ਕੇ ਮੈਂ ਕੰਮ ਕਰਨ ਲੱਗ ਪਈ, ਪਰ ਮੇਰਾ ਧਿਆਨ ਸਰਪੰਚ ਤੇ ਸੀ। ਮੈਂ ਸੋਚ-ਸੋਚ ਕੇ ਅੰਦਰੋਂ ਅੰਦਰੀ ਬੜਾ ਖੁਸ਼ ਹੋ ਰਹੀ ਸੀ। ਸਰਪੰਚ ਨੇ ਅੱਜ ਮੈਨੂੰ ਸਵਾਦ ਹੀ ਲਿਆ ਦਿੱਤਾ। ਮੈਂ ਸ਼ਾਮ ਦੀ ਰੋਟੀ ਬਣਾਈ। ਜਦੋਂ ਮੇਰਾ ਘਰ ਵਾਲਾ ਘਰ ਆ ਗਿਆ, ਅੱਜ ਉਸਨੇ ਪਹਿਲਾਂ ਦੀ ਤਰ੍ਹਾਂ ਸ਼ਰਾਬ ਨਹੀਂ ਪੀਤੀ ਸੀ। ਮੈਨੂੰ ਕਹਿਣ ਲੱਗਾ, ਤਾਰੋ, ਮੈਨੂੰ ਰੋਟੀ ਪਾ ਦੇ। ਮੈਂ ਉਸਨੂੰ ਰੋਟੀ ਫੜਾ ਦਿੱਤੀ। ਫਿਰ ਉਹ ਅੰਦਰ ਜਾ ਕੇ ਪੈ ਗਿਆ ਤੇ ਕੰਮ ਧੰਦਾ ਨਿਬੇੜ ਕੇ ਮੈਂ ਵੀ ਅੰਦਰ ਚਲੀ ਗਈ।
ਉਸ ਦਿਨ ਮੇਰੇ ਘਰ ਵਾਲੇ ਨੇ ਮੈਨੂੰ ਆਪਣੀਆਂ ਬਾਹਾਂ ਵਿੱਚ ਲੈ ਲਿਆ, ਮੈਨੂੰ ਪਿਆਰ ਕਰਨ ਲੱਗ ਪਿਆ। ਮੈਨੂੰ ਕਹਿਣ ਲੱਗਾ, ਅੱਜ ਆਪਾਂ ਸੁਹਾਗ ਰਾਤ ਮਨਾਉਣੀ ਆ। ਮੈਂ ਉਸ ਨੂੰ ਕੀ ਦੱਸਦੀ, ਮੈਂ ਤਾਂ ਸਰਪੰਚ ਨਾਲ ਆਪਣੀ ਸੁਹਾਗ ਰਾਤ ਮਨਾ ਆਈ ਹਾਂ। ਪਰ ਮੈਂ ਕੁਝ ਨਾ ਬੋਲੀ ਤੇ ਚੁੱਪਚਾਪ ਉਸ ਨਾਲ ਸੁਹਾਗ ਰਾਤ ਮਨਾਉਣ ਲਈ ਤਿਆਰ ਹੋ ਗਈ। ਉਸ ਨੇ ਮੈਨੂੰ ਓਨਾ ਸਵਾਦ ਤਾਂ ਨਹੀਂ ਦਿੱਤਾ ਜਿੰਨਾ ਸਰਪੰਚ ਨੇ ਦਿੱਤਾ, ਕਿਉਂਕਿ ਮੇਰੇ ਘਰ ਵਾਲੇ ਨਸ਼ੇ ਦਾ ਆਦੀ ਹੋਣ ਕਰਕੇ ਓਨਾ ਤਾਕਤਵਰ ਨਹੀਂ ਸੀ। ਸਰਪੰਚ ਦਾ ਸਰੀਰ ਬਹੁਤ ਜ਼ਿਆਦਾ ਤਾਕਤਵਰ ਸੀ। ਉਹਨੇ ਤਾਂ ਮੈਨੂੰ ਸਵਾਦ ਹੀ ਲਿਆ ਦਿੱਤਾ ਸੀ। ਮੇਰੇ ਘਰ ਵਾਲੇ ਨੇ ਦਸ ਕੁ ਮਿੰਟ ਮੇਰੇ ਨਾਲ ਟਾਈਮ ਪਾਸ ਕੀਤਾ ਤੇ ਫਿਰ ਕਹਿਣ ਲੱਗਾ, ਤੂੰ ਖੁਸ਼ ਆ? ਤਾਂ ਮੈਂ ਉਸ ਨੂੰ ਕਿਹਾ, ਹਾਂ ਹਾਂ, ਮੈਂ ਬਹੁਤ ਖੁਸ਼ ਹਾਂ। ਤੇ ਫਿਰ ਉਹ ਸੌਂ ਗਿਆ। ਮੇਰੀ ਤਾਂ ਰਾਤ ਦੀ ਕਿਤੇ ਇੱਕ ਦੋ ਵਜੇ ਅੱਖ ਲੱਗੀ, ਕਿਉਂਕਿ ਮੈਨੂੰ ਤਾਂ ਸਰਪੰਚ ਹੀ ਦਿਸੀ ਜਾਂਦਾ ਸੀ। ਅਗਲੇ ਦਿਨ ਸਵੇਰੇ ਮੈਂ ਨਹਾ ਧੋ ਕੇ ਬੜਾ ਸੋਹਣਾ ਤਿਆਰ ਹੋ ਕੇ ਗਈ। ਅੱਜ ਤਾਂ ਮੈਂ ਕੁਝ ਜ਼ਿਆਦਾ ਹੀ ਸੋਹਣੀ ਲੱਗ ਰਹੀ ਸੀ ਤੇ ਸਰਪੰਚ ਨੇ ਮੈਨੂੰ ਦੇਖ ਕੇ ਆਪਣੇ ਦਿਲ ਤੇ ਹੱਥ ਧਰ ਲਿਆ ਤੇ ਮੈਨੂੰ ਅੱਖ ਮਾਰ ਦਿੱਤੀ। ਮੈਂ ਹੱਸ ਕੇ ਨੀਵੀਂ ਪਾ ਲਈ। ਸਰਪੰਚਨੀ ਅੰਦਰ ਬੈਠੀ ਸੀ, ਉਹਨੂੰ ਕਿਸੇ ਗੱਲ ਦਾ ਕੋਈ ਪਤਾ ਨਾ ਲੱਗਾ। ਮੈਂ ਰਸੋਈ ਵਿੱਚ ਭਾਂਡੇ ਮਾਂਜਣ ਲੱਗੀ ਤੇ ਫਿਰ ਮੈਂ ਸਰਪੰਚ ਨੂੰ ਪੁੱਛਿਆ, ਦੀਦੀ ਅੱਜ ਕੀ ਬਣਾਉਣਾ? ਉਹ ਕਹਿੰਦੀ, ਤੂੰ ਫਟਾਫਟ ਆਲੂ ਵਾਲੇ ਪਰੌਂਠੇ ਬਣਾ ਦੇ, ਮੈਂ ਅੱਜ ਪਾਰਲਰ ਜਾਣਾ ਹੈ ਤੇ ਝਾੜੂ ਪੋਚਾ ਬਾਅਦ ਵਿੱਚ ਕਰ ਲਵੀਂ। ਮੈਂ ਕਿਹਾ, ਠੀਕ ਹੈ ਜੀ। ਉਸ ਨੂੰ ਪਰੌਂਠੇ ਬਣਾ ਦਿੱਤੇ। ਸਰਪੰਚਨੀ ਰੋਟੀ ਖਾ ਕੇ ਪਾਰਲਰ ਚਲੀ ਗਈ। ਮੈਂ ਇੱਕ ਗੱਲ ਨੋਟ ਕੀਤੀ ਸੀ, ਸਰਪੰਚ ਤੇ ਸਰਪੰਚਨੀ ਦੋਨੇ ਹੀ ਘਰ ਰਹਿੰਦੇ ਸੀ। ਉਹਨਾਂ ਦਾ ਇੱਕ ਬੇਟਾ ਸੀ ਤੇ ਉਹ ਸਕੂਲ ਜਾਂਦਾ ਸੀ। ਪਰ ਮੈਂ ਸਰਪੰਚ ਤੇ ਸਰਪੰਚਨੀ ਕਦੇ ਵੀ ਇੱਕ ਦੂਸਰੇ ਨਾਲ ਬੋਲਦੇ ਨਹੀਂ ਦੇਖੇ ਸੀ। ਸਰਪੰਚਨੀ ਜ਼ਿਆਦਾਤਰ ਫੋਨ ਤੇ ਹੀ ਰਹਿੰਦੀ ਸੀ ਤੇ ਸਰਪੰਚ ਆਪਣੇ ਕੰਮ ਧੰਦਿਆਂ ਤੇ ਤੁਰਿਆ ਫਿਰਦਾ ਸੀ। ਉਸ ਨੂੰ ਜੇ ਕਿਸੇ ਚੀਜ਼ ਦੀ ਲੋੜ ਹੁੰਦੀ ਤਾਂ ਉਹ ਮੈਨੂੰ ਹੀ ਕਹਿ ਦਿੰਦਾ ਸੀ। ਸਰਪੰਚਨੀ ਪਾਰਲਰ ਚਲੀ ਗਈ। ਸਰਪੰਚ ਮੈਨੂੰ ਕਹਿਣ ਲੱਗਾ, ਝਾੜੂ ਪੋਚੇ ਨੂੰ ਛੱਡ ਤੇ ਮੇਰੇ ਕੋਲ ਆ, ਤੂੰ ਮੈਨੂੰ ਕਮਰੇ ਵਿੱਚ ਲੈ ਗਿਆ। ਉਸਨੇ ਮੈਨੂੰ ਬਹੁਤ ਪਿਆਰ ਕੀਤਾ ਤੇ ਮੈਨੂੰ ਕਹਿਣ ਲੱਗਾ, ਅੱਜ ਤਾਂ ਤੂੰ ਬਹੁਤ ਜ਼ਿਆਦਾ ਸੋਹਣੀ ਲੱਗ ਰਹੀ ਹੈ। ਉਸਨੇ ਮੇਰੀ ਚੁੰਨੀ ਲਾਹ ਕੇ ਪਾਸੇ ਰੱਖ ਦਿੱਤੀ। ਫਿਰ ਇੱਕ ਇੱਕ ਕਰਕੇ ਮੇਰੇ ਸਾਰੇ ਕੱਪੜੇ ਸਾਈਡ ਤੇ ਰੱਖ ਦਿੱਤੇ ਤੇ ਆਪਣੇ ਵੀ। ਫਿਰ ਅਸੀਂ ਦੋਨਾਂ ਨੇ ਇੱਕ ਦੂਜੇ ਦੇ ਨਾਲ ਰੰਗ ਰਲੀਆਂ ਮਨਾਈਆਂ। ਉਸ ਦਿਨ ਸਰਪੰਚ ਨੇ ਮੇਰੇ ਨਾਲ ਦੋ ਤਿੰਨ ਵਾਰ ਕੀਤਾ। ਸਰਪੰਚ ਵਿੱਚ ਤਾਂ ਇੰਨੀ ਪਾਵਰ ਸੀ ਕਿ ਉਹ ਬਿਲਕੁਲ ਨਹੀਂ ਥੱਕਦਾ ਸੀ। ਮੈਂ ਸਰਪੰਚ ਨੂੰ ਕਿਹਾ, ਅੱਜ ਤਾਂ ਮੇਰੇ ਤੋਂ ਕੰਮ ਨਹੀਂ ਹੁੰਦਾ ਤੇ ਨਾ ਹੀ ਮੇਰੇ ਤੋਂ ਤੁਰਿਆ ਜਾਂਦਾ ਹੈ, ਤੁਸੀਂ ਤਾਂ ਅੱਜ ਮੇਰਾ ਬੁਰਾ ਹਾਲ ਕਰ ਦਿੱਤਾ। ਉਹ ਕਹਿਣ ਲੱਗਾ, ਫਿਕਰ ਨਾ ਕਰ, ਮੈਂ ਤੈਨੂੰ ਘਰ ਛੱਡ ਆਊਂਗਾ। ਮੈਂ ਕਿਹਾ, ਨਹੀਂ, ਤੁਸੀਂ ਮੈਨੂੰ ਬਸ ਮੇਰੇ ਘਰ ਦੇ ਨੇੜੇ ਛੱਡ ਆਇਓ, ਐਵੇਂ ਮੇਰੀ ਸੱਸ ਨੂੰ ਸ਼ੱਕ ਨਾ ਹੋ ਜਾਵੇ। ਸਰਪੰਚ ਮੈਨੂੰ ਘਰ ਦੇ ਨੇੜੇ ਛੱਡ ਆਇਆ। ਮੈਂ ਘਰੇ ਚਲੀ ਗਈ। ਉਸ ਦਿਨ ਵੀ ਮੇਰਾ ਘਰ ਵਾਲਾ ਸਹੀ ਸਲਾਮਤ ਘਰ ਆ ਗਿਆ। ਉਸ ਨੇ ਵੀ ਰਾਤ ਨੂੰ ਫਿਰ ਮੇਰੇ ਨਾਲ ਸੰਬੰਧ ਬਣਾਉਣ ਲਈ ਕਿਹਾ, ਪਰ ਮੈਂ ਤਾਂ ਸਰਪੰਚ ਦੀ ਮਾਂਜੀ ਹੋਈ ਸੀ। ਮੇਰਾ ਤਾਂ ਹੁਣ ਇਹ ਸਭ ਕੁਝ ਕਰਨ ਨੂੰ ਬਿਲਕੁਲ ਮਨ ਨਹੀਂ ਕਰਦਾ ਸੀ। ਮੈਂ ਉਸਨੂੰ ਕਿਹਾ ਕਿ ਆਪਾਂ ਕੱਲ੍ਹ ਨੂੰ ਇਹ ਸਭ ਕੁਝ ਕਰਾਂਗੇ, ਅੱਜ ਮੈਂ ਸਰਪੰਚ ਦੇ ਘਰ ਕੰਮ ਬਹੁਤ ਕਰਕੇ ਥੱਕ ਗਈ।
ਮੇਰੇ ਘਰ ਵਾਲਾ ਕਹਿੰਦਾ, ਮੈਂ ਤੇਰੀ ਖਾਤਰ ਅੱਜ ਸ਼ਰਾਬ ਨਹੀਂ ਪੀਤੀ, ਮੈਂ ਤੈਨੂੰ ਖੁਸ਼ ਕਰ ਸਕਾਂ। ਅੱਜ ਮੈਂ ਆਪਣੇ ਆਪ ਨੂੰ ਕੰਟਰੋਲ ਨਹੀਂ ਕਰ ਸਕਦਾ, ਤੂੰ ਮਨ੍ਹਾ ਨਾ ਕਰ। ਇੰਨਾ ਕਹਿ ਕੇ ਮੇਰੇ ਘਰ ਵਾਲੇ ਨੇ ਮੈਨੂੰ ਪਿੱਠ ਤੇ ਸੁੱਟ ਲਿਆ ਤੇ ਮੇਰੀਆਂ ਤਾਂ ਚੀਕਾਂ ਨਿਕਲ ਰਹੀਆਂ ਸੀ, ਮੇਰੇ ਮੂੰਹ 'ਚੋਂ ਹਾਏ ਹਾਏ ਦੀ ਆਵਾਜ਼ਾਂ ਨਿਕਲ ਰਹੀਆਂ ਸੀ। ਮੇਰੇ ਘਰ ਵਾਲੇ ਨੇ ਉਸ ਦਿਨ ਮੇਰੀਆਂ ਤਸੱਲੀਆਂ ਕਰਵਾ ਦਿੱਤੀਆਂ। ਅਗਲੇ ਦਿਨ ਮੈਂ ਕੰਮ ਤੇ ਨਹੀਂ ਗਈ। ਮੈਂ ਆਪਣੀ ਸੱਸ ਨੂੰ ਕਹਿ ਦਿੱਤਾ ਸੀ ਕਿ ਅੱਜ ਸਰਪੰਚ ਦੇ ਘਰ ਸੁਨੇਹਾ ਭੇਜ ਦਿਓ, ਮੈਨੂੰ ਬੁਖਾਰ ਹੋ ਗਿਆ। ਸਰਪੰਚ ਨੂੰ ਲੱਗਦਾ ਸੀ ਕਿ ਮੇ ਮੇਰੇ ਬਿਨਾਂ ਦਿਲ ਨਹੀਂ ਲੱਗ ਰਿਹਾ ਸੀ। ਉਹ ਗਿਆਰਾਂ ਕੁ ਵਜੇ ਸਾਡੇ ਘਰ ਆਇਆ। ਮੇਰੀ ਸੱਸ ਕੋਲ ਬੈਠ ਕੇ ਪੁੱਛਣ ਲੱਗਾ, ਚਾਚੀ ਕੀ ਗੱਲ ਹੋ ਗਈ ਤੁਹਾਡੀ ਨੂੰਹ ਨੂੰ? ਤਾਂ ਮੇਰੀ ਸੱਸ ਕਹਿਣ ਲੱਗੀ, ਉਸ ਨੂੰ ਬੁਖਾਰ ਹੋ ਗਿਆ। ਸਰਪੰਚ ਸਾਹਿਬ ਸਮਝ ਗਿਆ, ਬੁਖਾਰ ਨਹੀਂ ਹੋਇਆ ਸੀ, ਉਹ ਤਾਂ ਮੈਂ ਜ਼ਿਆਦਾ ਹੀ ਧੱਕਾ ਕਰ ਦਿੱਤਾ, ਇਸ ਕਰਕੇ ਇਸ ਦਾ ਸਰੀਰ ਟੁੱਟ ਰਿਹਾ ਹੋਣਾ। ਉਹ ਕਹਿਣ ਲੱਗਾ, ਚਾਚੀ ਮੈਂ ਤੇਰੀ ਨੂੰਹ ਨੂੰ ਦਵਾਈ ਲਿਆ ਕੇ ਦੇ ਦਿੰਦਾ, ਅੱਜ ਸਾਡੇ ਘਰ ਪ੍ਰਾਹੁਣੇ ਨੇ ਆਉਣਾ ਖਾਣ ਪੀਣ ਲਈ, ਤਾਂ ਮੈਂ ਬਾਹਰੋਂ ਲੈ ਆਵਾਂਗਾ, ਬਸ ਇਹਨੂੰ ਥੋੜ੍ਹਾ ਟਾਈਮ ਮੇਰੇ ਨਾਲ ਭੇਜ ਦੇ, ਇਹ ਚਾਹ ਬਣਾ ਕੇ ਫੜਾ ਦੇਵੇਗੀ, ਫਿਰ ਇਸ ਨੂੰ ਮੈਂ ਘਰ ਛੱਡ ਜਾਵਾਂਗਾ, ਕਿਉਂਕਿ ਸਾਡੇ ਘਰ ਕੋਈ ਚਾਹ ਪਾਣੀ ਫੜਾਉਣ ਵਾਲਾ ਨਹੀਂ। ਤਾਂ ਮੇਰੀ ਸੱਸ ਨੇ ਮੈਨੂੰ ਸਰਪੰਚ ਦੇ ਨਾਲ ਭੇਜ ਦਿੱਤਾ। ਸਰਪੰਚ ਦੇ ਘਰ ਕਿਸੇ ਨੇ ਨਹੀਂ ਆਉਣਾ ਸੀ, ਉਹ ਮੈਨੂੰ ਸਿੱਧਾ ਸ਼ਹਿਰ ਲੈ ਗਿਆ। ਉੱਥੇ ਅਸੀਂ ਕਾਫੀ ਟਾਈਮ ਇਕੱਠਿਆਂ ਨੇ ਬਿਤਾਇਆ, ਘੁੰਮੇ ਫਿਰੇ। ਸਰਪੰਚ ਨੇ ਮੈਨੂੰ ਮੇਕਅਪ ਦਾ ਵੀ ਵਧੀਆ ਸਮਾਨ ਲੈ ਕੇ ਦਿੱਤਾ ਅਤੇ ਮੈਨੂੰ ਦੋ ਨਵੇਂ ਸੂਟ ਵੀ ਦਵਾਏ। ਉਹ ਉੱਥੇ ਹੀ ਸਿਲਾਈ ਕਰਨ ਵਾਸਤੇ ਦੇ ਦਿੱਤੇ। ਮੈਂ ਘਰ ਆ ਕੇ ਆਪਣੀ ਸੱਸ ਨੂੰ ਕਿਹਾ ਕਿ ਇਹ ਤਾਂ ਸਰਪੰਚਣੀ ਦੇ ਸੂਟ ਸੀ, ਉਸਨੇ ਦਿੱਤੇ ਹੈ। ਇਸ ਤਰ੍ਹਾਂ ਸਰਪੰਚ ਮੇਰੀ ਬੜੀ ਕੇਅਰ ਕਰਦਾ ਸੀ, ਬਹੁਤ ਕੁਝ ਮੈਨੂੰ ਲੈ ਕੇ ਦਿੰਦਾ ਸੀ। ਇੱਕ ਦਿਨ ਮੈਨੂੰ ਕਹਿਣ ਲੱਗਾ, ਹੁਣ ਮੈਂ ਵਧੀਆ ਤੈਨੂੰ ਮਕਾਨ ਬਣਾ ਕੇ ਦੇਵਾਂ। ਮੈਂ ਉਸਨੂੰ ਕਿਹਾ ਕਿ ਇਸ ਤਰ੍ਹਾਂ ਸਾਡੇ ਘਰਦਿਆਂ ਨੂੰ ਸ਼ੱਕ ਹੋ ਜਾਊਗਾ। ਉਹ ਕਹਿਣ ਲੱਗਾ, ਤੁਸੀਂ ਮੇਰੇ ਤੇ ਛੱਡ ਦੇ। ਇੱਕ ਦਿਨ ਸਵਖਤੇ ਹੀ ਸਾਡੇ ਘਰ ਆਇਆ ਤੇ ਮੇਰੇ ਘਰ ਵਾਲੇ ਦੇ ਕੋਲ ਆ ਕੇ ਬੈਠ ਗਿਆ। ਉਹਨਾਂ ਨੂੰ ਕਹਿਣ ਲੱਗਾ ਕਿ ਗਰੀਬਾਂ ਦੇ ਲਈ ਕੁਝ ਪੈਸੇ ਆਏ ਆ ਆਪਣੇ ਪਿੰਡ ਵਿੱਚ ਤੇ ਕੋਈ ਘਰ ਨਹੀਂ ਹੈ। ਮੈਂ ਸੋਚਿਆ ਜਿਹੜਾ ਕਿਸੇ ਨੂੰ ਪਤਾ ਲੱਗਣਾ ਹੈ, ਤੁਸੀਂ ਮੇਰੇ ਘਰ ਆਉਂਦੇ ਜਾਂਦੇ ਹੋ, ਮੈਂ ਤੁਹਾਡਾ ਵਧੀਆ ਮਕਾਨ ਬਣਾ ਦਿੰਦਾ। ਮੇਰੀ ਸੱਸ ਤੇ ਮੇਰਾ ਘਰ ਵਾਲਾ ਬਹੁਤ ਖੁਸ਼ ਹੋਏ ਤੇ ਇਸੇ ਤਰ੍ਹਾਂ ਸਰਪੰਚ ਨੇ ਫਿਰ ਸਾਡਾ ਬਹੁਤ ਵਧੀਆ ਮਕਾਨ ਬਣਾ ਦਿੱਤਾ। ਉਸਨੇ ਸਾਡੇ ਘਰ ਵਿੱਚ ਹਰ ਚੀਜ਼ ਲੈ ਦਿੱਤੀ ਸੀ, ਕਿਉਂਕਿ ਸਰਪੰਚ ਮੈਨੂੰ ਪਿਆਰ ਕਰਨ ਲੱਗ ਪਿਆ ਸੀ। ਤੇ ਇੱਕ ਦਿਨ ਮੇਰੀ ਮਾਂ ਸਾਡੇ ਘਰ ਮੈਨੂੰ ਮਿਲਣ ਵਾਸਤੇ ਆਈ। ਉਸਨੇ ਸਾਡਾ ਇੰਨਾ ਸੋਹਣਾ ਘਰ-ਬਾਰ ਦੇਖਿਆ ਤੇ ਹਰ ਸੁੱਖ ਸਹੂਲਤ ਦੀ ਚੀਜ਼ ਦੇਖੀ ਤੇ ਮੇਰੀ ਮਾਂ ਮੈਨੂੰ ਬਾਂਹ ਫੜ ਕੇ ਅੰਦਰ ਲੈ ਗਈ। ਕਹਿਣ ਲੱਗੀ, ਮੈਨੂੰ ਸੱਚ-ਸੱਚ ਦੱਸ, ਇਹ ਸਭ ਕੁਝ ਕਿਵੇਂ ਬਣਿਆ? ਕੰਮ ਤਾਂ ਅਸੀਂ ਵੀ ਸਾਰੀ ਉਮਰ ਤੇ ਕਰਦੇ ਹਾਂ, ਸਾਡੇ ਤੋਂ ਕੁਝ ਬਣਿਆ ਨਹੀਂ। ਤਾਂ ਫਿਰ ਮੈਂ ਆਪਣੀ ਮਾਂ ਨੂੰ ਸਾਰੀ ਗੱਲ ਸੱਚ-ਸੱਚ ਦੱਸ ਦਿੱਤੀ। ਮੈਂ ਕਿਹਾ, ਮਾਂ ਤੁਸੀਂ ਤਾਂ ਕੁਝ ਵੀ ਨਹੀਂ ਦੇਖਿਆ, ਤੁਸੀਂ ਤਾਂ ਮੈਨੂੰ ਮੇਰਾ ਘਰ ਵਾਲਾ ਵੀ ਚੱਜ ਦਾ ਲੱਭ ਕੇ ਨਹੀਂ ਦੇਖ ਦਿੱਤਾ, ਇਹ ਤਾਂ ਨਸ਼ੇ ਦਾ ਖਾਧਾ ਪਿਆ, ਇਹ ਤਾਂ ਮਰਦ ਕਹਾਉਣ ਦੇ ਲਾਇਕ ਨਹੀਂ। ਮੇਰੀ ਮਾਂ ਕਹਿਣ ਲੱਗੀ, ਤੂੰ ਆਪਣੀ ਇੱਜ਼ਤ ਖਰਾਬ ਕਰ ਰਹੀ ਹੈ।
ਤਾਂ ਮੈਂ ਕਿਹਾ, ਮਾਂ ਤੂੰ ਆਪਣੀ ਇੱਜ਼ਤ ਰੱਖ ਕੇ ਸਾਰੀ ਉਮਰ ਕੀ ਖੱਟਿਆ, ਭੁੱਖੀ ਮਰਦੀ ਰਹੀ ਤੇ ਭੁੱਖੀ ਹੀ ਮਰਦੀ ਰਹੇਂਗੀ। ਅੱਗੇ ਵੀ ਮੈਂ ਸਰਪੰਚ ਨੂੰ ਖੁਸ਼ ਕਰ ਦਿੰਦੀ ਸੀ, ਹੁਣ ਇਹ ਹਰ ਸੁੱਖ ਸਹੂਲਤ ਦੀ ਚੀਜ਼ ਮੈਨੂੰ ਬਣਾ ਦਿੱਤੀ। ਮੇਰਾ ਇਹ ਜਵਾਬ ਸੁਣ ਕੇ ਮੇਰੀ ਮਾਂ ਕੁਝ ਨਾ ਬੋਲੀ ਤੇ ਚੁੱਪ ਕਰਕੇ ਚਲੀ ਗਈ। ਕਹਿਣ ਲੱਗੀ, ਧੀਏ ਤੇਰੀ ਜ਼ਿੰਦਗੀ ਆ, ਜਿੱਦਾਂ ਮਰਜ਼ੀ ਕਰ, ਬਸ ਮੈਨੂੰ ਤਾਂ ਤੂੰ ਖੁਸ਼ ਦਿਸਣੀ ਚਾਹੀਦੀ ਆ। ਸਰਪੰਚ ਮੈਨੂੰ ਇੰਨੀ ਕੁ ਜ਼ਿਆਦਾ ਸਾਵਧਾਨੀ ਨਾਲ ਮਿਲਦਾ ਸੀ ਕਿ ਸਾਨੂੰ ਦੋ ਸਾਲ ਹੋ ਗਏ ਸੀ ਮਿਲਦਿਆਂ ਨੂੰ, ਪਰ ਅੱਜ ਤੱਕ ਸਾਡੇ ਕਿਸੇ ਨੂੰ ਸ਼ੱਕ ਨਹੀਂ ਹੋਇਆ ਸੀ। ਜਦੋਂ ਮੈਂ ਉਹਨਾਂ ਦੇ ਘਰ ਜਾਂਦੀ ਤਾਂ ਸਰਪੰਚਨੀ ਘਰੇ ਨਹੀਂ ਹੁੰਦੀ ਸੀ। ਸਰਪੰਚ ਮੈਨੂੰ ਉਦੋਂ ਬੁਲਾਉਂਦਾ ਤੱਕ ਨਹੀਂ ਸੀ। ਸਰਪੰਚਨੀ ਜਦੋਂ ਘਰੋਂ ਬਾਹਰ ਰਹਿੰਦੀ ਜਾਂ ਬਾਹਰ ਚਲੀ ਜਾਂਦੀ ਤਾਂ ਅਸੀਂ ਖੂਬ ਮਜ਼ੇ ਲੁੱਟਦੇ ਸੀ। ਇੱਕ ਦਿਨ ਮੈਂ ਸਰਪੰਚ ਦੇ ਘਰ ਕੰਮ ਕਰ ਰਹੀ ਸੀ ਤਾਂ ਮੈਨੂੰ ਘਬਰਾਹਟ ਜਿਹੀ ਹੋਣ ਲੱਗੀ। ਮੈਂ ਉਹਨਾਂ ਦੇ ਘਰ ਲੰਮੇ ਪੈ ਗਈ। ਉਸ ਦਿਨ ਮੇਰੇ ਤੋਂ ਕੰਮ ਨਾ ਹੋਇਆ। ਸਰਪੰਚਨੀ ਘਰ ਆਈ ਆ ਸੀ ਤੇ ਉਹ ਮੈਨੂੰ ਆਪਣੀ ਸਕੂਟਰੀ ਤੇ ਬਿਠਾ ਕੇ ਡਾਕਟਰ ਕੋਲ ਲੈ ਗਈ। ਡਾਕਟਰ ਨੇ ਮੈਨੂੰ ਦੱਸਿਆ ਕਿ ਮੈਂ ਪ੍ਰੈਗਨੈਂਟ ਹਾਂ। ਮੈਂ ਬਹੁਤ ਖੁਸ਼ ਹੋਈ ਤੇ ਸਰਪੰਚਨੀ ਨੇ ਵੀ ਮੈਨੂੰ ਵਧਾਈਆਂ ਦਿੱਤੀਆਂ। ਮੈਂ ਬਹੁਤ ਖੁਸ਼ ਸੀ ਤੇ ਦਿਲ ਹੀ ਦਿਲ ਸਰਪੰਚ ਦਾ ਧੰਨਵਾਦ ਕਰਦੀ ਸੀ ਕਿ ਅੱਜ ਉਸਨੇ ਮੈਨੂੰ ਜ਼ਿੰਦਗੀ ਦੀ ਸਭ ਤੋਂ ਵੱਡੀ ਖੁਸ਼ੀ ਵੀ ਦੇ ਦਿੱਤੀ। ਸਰਪੰਚ ਨੂੰ ਇਹ ਪਤਾ ਨਹੀਂ ਸੀ ਕਿ ਇਹ ਖੁਸ਼ੀ ਮੈਨੂੰ ਇਸਨੇ ਦਿੱਤੀ। ਉਹ ਕਹਿਣ ਲੱਗਿਆ ਕਿ ਚਲੋ ਸ਼ਰਾਬੀ ਕਬਾਬੀ ਤੇਰੇ ਘਰ ਵਾਲਾ, ਹੁਣ ਤੂੰ ਆਪਣੇ ਬੱਚੇ ਦੇ ਆਸਰੇ ਜ਼ਿੰਦਗੀ ਕੱਢ ਲਵੇਂਗੀ। ਮੈਂ ਹਾਂ ਵਿੱਚ ਸਿਰ ਹਿਲਾ ਦਿੱਤਾ। ਘਰ ਆ ਕੇ ਮੈਂ ਆਪਣੀ ਸੱਸ ਨੂੰ ਇਹ ਖੁਸ਼ਖਬਰੀ ਦਿੱਤੀ। ਉਹ ਵੀ ਬਹੁਤ ਖੁਸ਼ ਹੋਈ, ਮੇਰਾ ਘਰ ਵਾਲਾ ਵੀ ਬਹੁਤ ਖੁਸ਼ ਹੋਇਆ। ਉਹਨਾਂ ਨੂੰ ਲੱਗਿਆ ਕਿ ਇਹ ਬੱਚਾ ਮੇਰੇ ਘਰ ਵਾਲੇ ਦਾ, ਪਰ ਨਹੀਂ, ਮੈਨੂੰ ਹੀ ਪਤਾ ਸੀ ਕਿ ਇਹ ਬੱਚਾ ਸਰਪੰਚ ਦਾ ਹੈ। ਫਿਰ ਨੌ ਮਹੀਨਿਆਂ ਬਾਅਦ ਮੈਂ ਇੱਕ ਪੁੱਤਰ ਨੂੰ ਜਨਮ ਦਿੱਤਾ। ਰੱਬ ਦਾ ਸ਼ੁਕਰ ਆ ਮੇਰਾ ਮੁੰਡਾ ਮੇਰੇ ਤੇ ਗਿਆ ਸੀ, ਨਹੀਂ ਤਾਂ ਸਾਰਿਆਂ ਨੂੰ ਸ਼ੱਕ ਹੋ ਜਾਣਾ ਸੀ ਜੇ ਕਿਤੇ ਉਹ ਸਰਪੰਚ ਤੇ ਚਲਾ ਜਾਂਦਾ। ਤਾਂ ਹੁਣ ਮੈਂ ਆਪਣੇ ਘਰ ਵਿੱਚ ਬਹੁਤ ਖੁਸ਼ ਹਾਂ। ਮੈਂ ਸਰਪੰਚ ਦੇ ਘਰ ਕੰਮ ਕਰ ਰਹੀ ਹਾਂ ਤੇ ਮੈਨੂੰ ਕੰਮ ਕਰਦੀ ਨੂੰ ਅੱਠ ਸਾਲ ਹੋ ਚੁੱਕੇ ਨੇ, ਪਰ ਸਾਡਾ ਕਿਸੇ ਨੂੰ ਪਤਾ ਨਹੀਂ ਲੱਗਿਆ ਕਿਉਂਕਿ ਅਸੀਂ ਮਿਲਦੇ ਮਿਲਾਉਂਦੇ ਹੀ ਇੰਨੀ ਸਾਵਧਾਨੀ ਨਾਲ ਰਹੇ ਹਾਂ। ਮੈਂ ਸਰਪੰਚ ਦਾ ਧੰਨਵਾਦ ਕਰਦੀ ਨਹੀਂ ਥੱਕਦੀ। ਮੈਨੂੰ ਇੰਨੀਆਂ ਖੁਸ਼ੀਆਂ ਦਿੱਤੀਆਂ ਕਿਉਂਕਿ ਨਾ ਤਾਂ ਮੈਨੂੰ ਪੇਕੇ ਘਰ ਵਿੱਚ ਕਦੇ ਖੁਸ਼ੀ ਮਿਲੀ ਸੀ ਤੇ ਨਾ ਹੀ ਮੈਨੂੰ ਆਪਣੇ ਸਹੁਰੇ ਘਰ ਆਪਣੇ ਪਤੀ ਤੋਂ ਕੋਈ ਖੁਸ਼ੀ ਮਿਲੀ ਸੀ।
ਜਿਹਨੇ।
ਚਾਹੇ ਸਰਪੰਚ ਆਪਣੇ ਮਤਲਬ ਲਈ ਮੈਨੂੰ ਵਰਤਦਾ ਸੀ, ਪਰ ਉਸਨੇ ਮੇਰੀਆਂ ਖੁਸ਼ੀਆਂ ਦਾ ਵੀ ਬਹੁਤ ਖਿਆਲ ਰੱਖਿਆ ਤੇ ਵਾਕਿਆ ਹੀ ਉਹ ਮੈਨੂੰ ਪਿਆਰ ਕਰਦਾ ਸੀ, ਨਹੀਂ ਤਾਂ ਇੰਨਾ ਕਿਸੇ ਬਾਰੇ ਕੋਈ ਨਹੀਂ ਸੋਚਦਾ। ਸਰਪੰਚ ਨੇ ਮੇਰਾ ਮੁੰਡਾ ਵੀ ਵਧੀਆ ਸਕੂਲ ਵਿੱਚ ਪੜ੍ਹਨ ਲਵਾ ਦਿੱਤਾ। ਉਹ ਉਸਦੀ ਫੀਸ ਵੀ ਭਰਦਾ ਸੀ।
ਤੇ ਮੇਰੀ ਸੱਸ ਨੂੰ ਕਹਿ ਦਿੱਤਾ ਸੀ ਕਿ ਚਾਚੀ, ਤੇਰੇ ਪੋਤਰੇ ਨੂੰ ਮੈਂ ਪੜ੍ਹਾਊਂਗਾ ਤੇ ਇਹਨੂੰ ਇਹਦੇ ਪੈਰਾਂ ਤੇ ਖੜ੍ਹਾ ਕਰੂੰਗਾ ਤਾਂ ਕਿ ਤੁਹਾਡੇ ਘਰ ਦੀ ਗਰੀਬੀ ਚੱਕੀ ਜਾ ਸਕੇ। ਮੇਰੀ ਸੱਸ ਵੀ ਸਰਪੰਚ ਨੂੰ ਅਸੀਸਾਂ ਦਿੰਦੀ ਨਹੀਂ ਥੱਕਦੀ ਸੀ। ਹਾਂਜੀ, ਤੁਹਾਨੂੰ ਇਹ ਕਿਵੇਂ ਲੱਗੀ ਕਹਾਣੀ, ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਆ ਕਰੋ।